ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਸਰਦੀਆਂ ਦੀ ਬਹੁਤ ਹੀ ਜ਼ਿਆਦਾ ਖਾਈ ਜਾਣ ਵਾਲੀ ਡਿਸ਼ ਮੋਠਾਂ ਦੀ ਦਾਲ ਲੈ ਕੇ ਆਈ ਹਾਂ। ਜਿਹੜੇ ਮੋਠਾਂ ਦੀ ਦਾਲ ਹੈ, ਇਹ ਬਹੁਤ ਹੀ ਵਧੀਆ ਬਣਦੀ ਹੈ ਅਤੇ ਸਰਦੀਆਂ ਦੇ ਵਿੱਚ ਇਹਨੂੰ ਮੱਕੀ ਦੀ ਰੋਟੀ ਨਾਲ ਬਹੁਤ ਜ਼ਿਆਦਾ ਲੋਕ ਖਾਣਾ ਪਸੰਦ ਕਰਦੇ ਨੇ। ਅਤੇ ਆਓ ਮੋਠਾਂ ਦੀ ਦਾਲ ਦੀ ਰੈਸਪੀ ਦੇਖਣ ਦੇ ਲਈ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਇੱਕ ਕੌਲੀ ਆ ਜਿਹੜੀ ਉਹ ਮੋਠਾਂ ਦੀ ਦਾਲ ਦੀ ਲਈ ਆ ਅਤੇ ਹੁਣ ਆਪਾਂ ਨੇ ਇਹਨੂੰ ਇੱਕ ਬਾਊਲ ਦੇ ਵਿੱਚ ਪਾ ਲੈਣਾ ਅਤੇ ਬਾਊਲ ਦੇ ਵਿੱਚ ਪਾ ਕੇ ਆਪਾਂ ਨੇ ਇਹਨੂੰ ਚਾਰ ਤੋਂ ਪੰਜ ਵਾਰ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤਾਂ ਕਿ ਜਿਹੜੀ ਇਹਦੇ ਉੱਤੇ ਡਸਟ ਜੰਮੀ ਹੁੰਦੀ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਦੇਖੋ, ਦਾਲ ਆ ਜਿਹੜੀ ਆਪਾਂ ਨੇ ਚਾਰ ਪੰਜ ਵਾਰ ਹੁਣ ਮੈਂ ਧੋ ਕੇ ਰੱਖ ਲਈ ਆ ਅਤੇ ਚੰਗੀ ਤਰ੍ਹਾਂ ਸਾਫ਼ ਹੋ ਗਈ ਆ। ਅਤੇ ਹੁਣ ਆਪਾਂ ਨੇ ਇੱਕ ਪਾਸੇ ਪਾਣੀ ਆ ਜਿਹੜਾ ਉਹ ਰੱਖ ਦਿੱਤਾ ਏ। ਆਪਾਂ ਨੇ ਇਹ ਜਿਹੜੀ ਦਾਲ ਆ ਇਹ ਠੰਡੇ ਪਾਣੀ ਦੇ ਵਿੱਚ ਹੀ ਪਾ ਕੇ ਤਿਆਰ ਕਰਨੀ ਆ। ਠੰਡੇ ਪਾਣੀ ਦੇ ਵਿੱਚ ਪਾਉਣ ਦੇ ਨਾਲ ਇਹਦੇ ਜਿਹੜੇ ਸਾਰੇ ਕੁਰਕੁਰੂ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ। ਇਹਦੇ ਵਿੱਚ ਕੋਈ ਵੀ ਜਿਹੜਾ ਦਾਣਾ ਕੁੜਕੁੜੂਆਂ ਦਾ ਨਹੀਂ ਰਹਿੰਦਾ ਹੈਗਾ। ਜਿਵੇਂ ਕਿ ਤੁਸੀਂ ਅਕਸਰ ਹੀ ਦੇਖਦੇ ਹੋ, ਮਾਹਾਂ ਅਤੇ ਮੋਠਾਂ ਦੀ ਦਾਲ ਦੇ ਵਿੱਚ ਜਿਹੜੇ ਕੁੜਕੁੜੂ ਹੁੰਦੇ ਨੇ ਇਹ ਰਹਿ ਜਾਂਦੇ ਨੇ, ਇਹ ਗਲਦੇ ਨਹੀਂ ਹੈਗੇ। ਸੋ ਇਸ ਕਰਕੇ ਆਪਾਂ ਨੇ ਜਿਹੜੀ ਮੋਠਾਂ ਦੀ ਦਾਲ ਬਣਾਉਣੀ ਆ ਉਹਨਾਂ ਦੇ ਉਹਨੂੰ ਆਪਾਂ ਨੇ ਠੰਡੇ ਪਾਣੀ ਦੇ ਵਿੱਚ ਹੀ ਬਣਾ ਕੇ ਤਿਆਰ ਕਰਨਾ। ਆਪਾਂ ਨੇ ਠੰਡੇ ਪਾਣੀ ਦੇ ਵਿੱਚ ਨਾਲ ਹੀ ਇਹਦੇ ਵਿੱਚ ਇੱਕ ਚਮਚਾ ਮੈਂ ਨੂਣ ਦਾ ਪਾ ਦਿੱਤਾ ਹੈ ਅਤੇ ਇੱਕ ਚਮਚਾ ਹੀ ਨਾਲ ਮੈਂ ਹਲਦੀ ਦਾ ਪਾ ਕੇ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਨੇ ਇਹਨੂੰ ਪੱਕਣ ਦੇ ਲਈ ਰੱਖ ਦੇਣਾ ਹੈ। ਆਪਾਂ ਘੱਟ ਤੋਂ ਘੱਟ ਇਹਨੂੰ ਪੱਚੀ ਤੋਂ ਤੀਹ ਮਿੰਟ ਆ ਜਿਹੜੇ ਦਾਲ ਨੂੰ ਪਕਾਵਾਂਗੇ। ਦੇਖੋ, ਪੱਚੀ ਤੀਹ ਮਿੰਟ ਹੋ ਗਏ ਨੇ ਅਤੇ ਦਾਲ ਆਪਾਂ ਨੇ ਜਿਹੜੀ ਰਿੱਝਣੀ ਸ਼ੁਰੂ ਹੋ ਗਈ ਆ ਅਤੇ ਦਾਣਾ ਜਿਹੜਾ ਦਾਲ ਦਾ ਉਹ ਵੀ ਫੁੱਲਣਾ ਸ਼ੁਰੂ ਹੋ ਗਿਆ ਏ ਅਤੇ ਹਜੇ ਇਹਨੂੰ ਕੁਝ ਸਮਾਂ ਹੋਰ ਲੱਗੂਗਾ ਦਾਲ ਬਣਨ ਦੇ ਲਈ। ਸੋ ਇੱਕ ਵਾਰ ਆਪਾਂ ਨੇ ਫਿਰ ਇਹਨੂੰ ਢੱਕ ਕੇ ਰੱਖ ਦੇਣਾ ਅਤੇ ਆਪਾਂ ਨੇ ਜਿਹੜੀ ਫਲੇਮ ਆ ਉਹ ਮੀਡੀਅਮ ਕਰ ਦੇਣੀ ਆ। ਅਤੇ ਨਾਲ ਹੀ ਇੱਕ ਪਾਸੇ ਹੁਣ ਮੈਂ ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਨੇ ਉਹ ਕੁੰਡੀ ਸੋਟੇ ਦੇ ਵਿੱਚ ਹੀ ਕੁੱਟ ਕੇ ਇਹਦੇ ਵਿੱਚ ਐਡ ਕਰੂੰਗੀ। ਆਪਾਂ ਨੇ ਇੱਕ ਗੱਠੀ ਆ ਜਿਹੜੀ ਉਹ ਲਸਣ ਦੀ ਲਈ ਆ, ਇੱਕ ਇੰਚ ਅਦਰਕ ਦਾ ਟੁਕੜਾ ਏ ਉਹ ਆਪਾਂ ਨੇ ਛਿੱਲ ਕੇ ਧੋ ਕੇ ਲੈ ਲਿਆ ਏ ਅਤੇ ਸੱਤ ਅੱਠ ਹਰੀਆਂ ਮਿਰਚਾਂ ਨੇ ਜਿਹੜੀਆਂ ਆਪਾਂ ਨੇ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਕੁੰਡੀ ਸੋਟੇ ਦੇ ਵਿੱਚ ਕੁੱਟ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਮਤਲਬ ਕਿ ਮਿਕਸੀ ਦੇ ਵਿੱਚ ਵੀ ਪੇਸਟ ਬਣਾ ਕੇ ਵੀ ਪਾ ਸਕਦੇ ਹੋ ਜਾਂ ਚਿੱਲੀ ਕਟਰ ਦੇ ਨਾਲ ਵੀ ਗ੍ਰੇਟ ਕਰਕੇ ਪਾ ਸਕਦੇ ਹੋ, ਪਰ ਜਿਹੜਾ ਕੁੰਡੀ ਸੋਟੇ ਦੇ ਨਾਲ ਕੁੱਟ ਕੇ ਜਿਹੜਾ ਇਹਦਾ ਫਲੇਵਰ ਆ ਉਹ ਬਹੁਤ ਹੀ ਵਧੀਆ ਆਉਂਦਾ ਏ। ਤੁਸੀਂ ਮੇਰੀ ਤਰ੍ਹਾਂ ਇੱਕ ਵਾਰ ਕੁੰਡੀ ਸੋਟੇ ਦੇ ਨਾਲ ਅੱਧ ਰਿੱਝੀ ਦਾਲ ਦੇ ਵਿੱਚ ਜਦੋਂ ਇਹਨੂੰ ਪਾਉਂਗੇ ਤਾਂ ਜਿਹੜੇ ਇਹਦੀ ਖੁਸ਼ਬੂ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਆ ਦਾਲ ਦੇ ਵਿੱਚ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਲੈਣਾ ਹੈ।
ਅਤੇ ਆਪਾਂ ਕੁੱਟ ਕੇ ਆਪਾਂ ਜਦੋਂ ਦਾਲ ਆ ਜਿਹੜੀ ਅੱਧ ਰਿੱਝੀ ਹੋ ਜਾਵੇ ਤਾਂ ਉਦੋਂ ਆਪਾਂ ਨੇ ਇਹਨਾਂ ਨੂੰ ਐਡ ਕਰਨਾ, ਤਾਂ ਕਿ ਜਿਹੜੇ ਇਹਦੇ ਫਲੇਵਰ ਨੇ ਸਾਰੇ ਉਹ ਚੰਗੀ ਤਰ੍ਹਾਂ ਇਨਹੈਂਸ ਹੋ ਜਾਣ ਅਤੇ ਜਿਹੜੀ ਦਾਲ ਦੇ ਵਿੱਚ ਖੁਸ਼ਬੂ ਆ ਉਹ ਵੀ ਬਹੁਤ ਵਧੀਆ ਆਉਣ ਲੱਗ ਜਾਂਦੀ ਹੈ ਇਹਨਾਂ ਨਾਲ। ਅਤੇ ਹੁਣ ਆਪਾਂ ਨੇ ਇਹ ਇੱਕ ਕੜਛੀ ਦੇ ਕਰੀਬ ਆਪਣਾ ਹੋ ਗਿਆ ਇਹ ਸਾਰਾ ਮਟੀਰੀਅਲ, ਅਤੇ ਹੁਣ ਆਪਾਂ ਨੇ ਦਾਲ ਦੇ ਵਿੱਚ ਐਡ ਕਰ ਦੇਣਾ। ਨਾਲ ਹੀ ਮੈਂ ਕੁੰਡੀ ਨੂੰ ਧੋ ਕੇ ਜਿਹੜਾ ਬਚਿਆ ਹੋਇਆ ਸੀਗਾ ਉਹ ਵੀ ਇਹਦੇ ਵਿੱਚ ਪਾਣੀ ਪਾ ਕੇ ਐਡ ਕਰ ਦਿੱਤਾ ਸੀਗਾ। ਅਤੇ ਹੁਣ ਆਪਾਂ ਨੇ ਦਾਲ ਦੇ ਵਿੱਚ ਇੱਕ ਪਾਸੇ ਪਾਣੀ ਉਬਾਲ ਕੇ ਰੱਖਿਆ ਹੋਇਆ ਸੀ, ਉਹ ਪਾ ਕੇ ਦਾਲ ਨੂੰ ਮੈਂ ਰਿੱਝਣ ਦੇ ਲਈ ਧਰਤਾ। ਦੇਖੋ, ਦਾਲ ਆ ਜਿਹੜੀ ਆਪਣੀ ਦਸ ਪੰਦਰਾਂ ਮਿੰਟ ਹੋਰ ਰਿਝਾਉਣ ਤੋਂ ਬਾਅਦ ਆਪਣੀ ਇੱਕਦਮ ਰਲ ਗਈ ਆ ਅਤੇ ਦਾਲ ਦੀ ਜਿਹੜੀ ਕੰਸਿਸਟੈਂਸੀ ਆ ਬਿਲਕੁਲ ਠੀਕ ਆ। ਅਤੇ ਜਿਹੜੀ ਦਾਲ ਆ ਇਹ ਥੋੜ੍ਹੀ ਜਿਹੀ ਇਹਦੀ ਕੰਸਿਸਟੈਂਸੀ ਥਿੱਕ ਹੀ ਹੁੰਦੀ ਆ, ਠੰਡੀ ਹੋ ਕੇ ਇਹ ਜਾ ਹੋ ਜਾਂਦੀ ਹੈ ਥਿੱਕ। ਸੋ ਇਸ ਕਰਕੇ ਪਾਣੀ ਆ ਤੁਸੀਂ ਇਹਦੇ ਵਿੱਚ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ। ਇੱਕ ਪਾਸੇ ਤੜਕੇ ਦੇ ਲਈ ਆਪਾਂ ਨੇ ਇੱਕ ਕੜਛੀ ਆ ਜਿਹੜੀ ਤੇਲ ਦੀ ਗਰਮ ਕਰ ਲਈ ਸੀ ਅਤੇ ਨਾਲ ਹੀ ਚਮਚੇ ਦਾ ਚੌਥਾ ਹਿੱਸਾ ਮੈਂ ਇਹਦੇ ਵਿੱਚ ਹਿੰਗ ਐਡ ਕੀਤੀ ਆ ਅਤੇ ਅੱਧਾ ਚਮਚਾ ਆਪਾਂ ਨੇ ਇਹਦੇ ਵਿੱਚ ਜੀਰੇ ਦਾ ਪਾਇਆ ਏ। ਅਤੇ ਨਾਲ ਹੀ ਇੱਕ ਚਮਚਾ, ਸੋਰੀ, ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਪਿਆਜ਼ ਸੀਗਾ ਉਹ ਮੈਂ ਕੱਟ ਕੇ ਬਰੀਕ ਉਹ ਵੀ ਐਡ ਕੀਤਾ ਇਹਦੇ ਵਿੱਚ। ਅਤੇ ਆਪਾਂ ਨੇ ਤੜਕੇ ਨੂੰ ਹਲਕਾ ਬਰਾਊਨ ਹੋਣ ਤੱਕ ਭੁੰਨ ਲੈਣਾ। ਅਤੇ ਜਿਨ੍ਹਾਂ ਜਿਨ੍ਹਾਂ ਨੇ ਜੇ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਔਰ ਮੇਰੀਆਂ ਵੀਡੀਓਜ਼ ਦੇਖਦੇ ਨੇ, ਉਹ ਵੀ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ ਤਾਂ ਕਿ ਮੇਰੀ ਰੋਜ਼ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਤੇ ਹੁਣ ਆਪਾਂ ਨੇ ਤੜਕੇ ਦੇ ਵਿੱਚ ਅੱਧਾ ਚਮ ਇੱਕ ਚਮਚਾ ਆਪਾਂ ਨੇ ਪਾਇਆ ਸੀਗਾ ਧਨੀਆ ਪਾਊਡਰ ਦਾ ਅਤੇ ਨਾਲ ਹਲਦੀ ਆ ਜਿਹੜੀ ਮੈਂ ਥੋੜ੍ਹੀ ਜਿਹੀ ਤੜਕੇ ਦੇ ਵਿੱਚ ਹੋਰ ਐਡ ਕੀਤੀ ਆ, ਅੱਧਾ ਕੁ ਚਮਚਾ। ਇਹਦੇ ਨਾਲ ਜਿਹੜਾ ਰੰਗ ਆ ਉਹ ਵੀ ਬਹੁਤ ਵਧੀਆ ਆਉਂਦਾ। ਅਤੇ ਨਾਲ ਹੀ ਮੈਂ ਮਿਰਚ ਔਰ ਟਮਾਟਰ ਸੀਗਾ ਉਹ ਵੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ, ਮੈਸ਼ ਹੋਣ ਕਰਕੇ ਚੰਗੀ ਤਰ੍ਹਾਂ ਪਕਾ ਕੇ ਤੜਕਾ ਰਝਾ ਕੇ ਹੁਣ ਆਪਾਂ ਨੇ ਇਹਦੇ ਵਿੱਚ ਦਾਲ ਐਡ ਕਰ ਦਿੱਤੀ ਆ। ਜਿਹੜੀ ਦਾਲ ਆਪਣੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਜੇਕਰ ਤੁਹਾਨੂੰ ਦਾਲ ਥਿੱਕ ਲੱਗੇ ਤਾਂ ਤੁਸੀਂ ਇਹਦੇ ਵਿੱਚ ਪਾਣੀ ਆ ਜਿਹੜਾ ਰਿੰਨ ਕੇ ਹੋਰ ਐਡ ਕਰ ਸਕਦੇ ਹੋ। ਇਹ ਠੰਡੀ ਹੋਣ ਤੋਂ ਬਾਅਦ ਆ ਜਿਹੜੀ ਥੋੜ੍ਹੀ ਜਿਹੀ ਸਖਤ ਹੋ ਜਾਂਦੀ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਧਨੀਆ ਐਡ ਕਰਤਾ ਏ ਅਤੇ ਦਾਲ ਆਪਣੀ ਬਣ ਕੇ ਤਿਆਰ ਹੋ ਗਈ ਆ। ਅਤੇ ਆਪਾਂ ਨੇ ਹੁਣ ਦਾਲ ਨੂੰ ਆ ਜਿਹੜੇ ਸਰਵ ਕਰ ਲੈਣਾ। ਇਹਨੂੰ ਤੁਸੀਂ ਜੇਕਰ ਪਰੌਂਠਿਆਂ ਨਾਲ ਖਾਓਗੇ ਤਾਂ ਬਹੁਤ ਹੀ ਸਵਾਦ ਲੱਗਦੀ ਆ ਅਤੇ ਮੱਕੀ ਦੀ ਰੋਟੀ ਨਾਲ ਵੀ ਇਹਦਾ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਲੱਗਦਾ ਏ। ਅਤੇ ਹੁਣ ਆਪਾਂ ਨੇ ਇਹਦੇ ਉੱਪਰ ਦੇਸੀ ਘਿਓ ਆ ਜਿਹੜਾ ਉਹ ਪਾ ਦਿੱਤਾ ਏ। ਸਰਦੀਆਂ ਦੇ ਵਿੱਚ ਦੇਸੀ ਘਿਓ ਖਾਣਾ ਵੀ ਬਹੁਤ ਹੀ ਸਿਹਤ ਲਈ ਲਾਹੇਵੰਦ ਹੁੰਦਾ ਹੈ। ਅਤੇ ਇਸੇ ਤਰ੍ਹਾਂ ਤੁਸੀਂ ਜਿਹੜੀ ਮੋਠਾਂ ਦੀ ਦਾਲ ਆ ਮੇਰੇ ਤਰੀਕੇ ਨਾਲ ਅਗਰ ਬਣਾਓਗੇ ਤਾਂ ਇਹਦੇ ਵਿੱਚ ਕੋਈ ਵੀ ਕੁਰਕੁਰੂ ਨਹੀਂ ਰਹੂਗਾ। ਅਤੇ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।